ਪਹਿਲਾਂ 15 ਲੀਟਰ ਦੁੱਧ ਦਿੱਤਾ ਜੀ।
ਦੂਜੇ ਸੂਏ 15 ਦਿੱਤਾ ਵਾ?
ਹਾਂਜੀ ਹਾਂਜੀ।
ਠੀਕ ਹੈ, ਤੇ ਇਸ ਵਾਰ ਕੀ ਉਮੀਦ ਹੈਗੀ?
ਇਹ ਵੀ 17-17 ਲੀਟਰ ਦੀ ਝਾਕ ਆ ਜੀ।
ਅੱਛਾ, ਇਸ ਵਾਰ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸੈਦੋਕੇ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ ਤੇ ਜ਼ਿਲ੍ਹਾ ਮੋਗਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਿਕਾਊ ਆ ਗਈ। ਇਸ ਵਾਰ ਇਹਨੇ ਤੀਜਾ ਸੂਆ ਸੂਣਾ ਗਾ ਤੇ ਦੋ ਸੂਏ ਪਹਿਲਾਂ ਬਾਈਆਂ ਨੇ ਚੋਈ ਹੈਗੀ। ਜੋ ਬਣਦੀ ਡਿਟੇਲ ਆ ਉਹ ਸਾਰੀ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ ਕਿ ਕਿੰਨਾ ਦੁੱਧ ਦਿੱਤਾ ਤੇ ਇਸ ਵਾਰ ਕੀ ਉਮੀਦ ਹੈ ਤੇ ਜੋ ਰੇਟ ਆ ਉਹ ਵੀ ਵੀਡੀਓ ਦੇ ਵਿੱਚ ਹੀ ਹੋ ਜਾਊਗਾ। ਤੇ ਬਾਕੀ ਜੋ ਡਿਟੇਲ ਆ ਸਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਲਾਸਟ ਤੇ ਫਿਰ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਮੱਝ ਨੂੰ ਖਰੀਦ ਸਕਦੇ ਹੋਗੇ। ਬਾਕੀ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਮੱਝ ਆ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ ਤਾਂ ਹੀ ਪਸ਼ੂ ਰੱਖੇ ਹੋਏ ਆ। ਤੇ ਕੁਛ ਕੁ ਦਿਨ ਇਹਦੇ ਬਾਕੀ ਹੈਗੇ। ਬਾਕੀ ਆ ਜਾਓ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ। ਬਾਕੀ ਝੋਟੀ ਨੂੰ ਮੱਝ ਠੰਡੀ ਸੀਲ ਆ ਪੂਰੀ, ਦੇਖ ਸਕਦੇ ਹੋ ਤੁਸੀਂ ਜਿਵੇਂ ਓਪਰਾ ਮੈਂ ਮਾੜਾ ਮੋਟਾ ਚਲੋ ਪਸ਼ੂ ਦਾ ਹੋ ਜਾਂਦਾ, ਵੈਸੇ ਡਰਦੀ ਨਹੀਂ ਹੈਗੀ ਗੀ। ਜਗਾਲੀ ਨਹੀਂ ਇਹਨੇ ਛੱਡੀ, ਨਹੀਂ ਜੇ ਪਸ਼ੂ ਡਰ ਜੇ ਤਾਂ ਫਿਰ ਜਗਾਲੀ ਨਹੀਂ ਕਰਦਾ। ਬਾਕੀ ਕੁੰਡੇ ਸਿੰਗ ਆ, ਕੱਦ ਕਾਠ ਵੀ ਚੰਗਾ ਗਾ ਤੇ ਸਾਂਭੀ ਬਲੀ ਵੀ ਚੰਗੀ ਹੈਗੀ, ਵੇਲ ਵੀ ਚੰਗੀ ਆ, ਥਣਾਂ ਦਾ ਸਾਈਜ਼ ਬਹੁਤ ਵਧੀਆ ਵਾ, ਤੁਸੀਂ ਦੇਖ ਸਕਦੇ ਹੋ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਵਾ, ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਮੁੱਠੀ ਦੀ ਚੁਆਈ ਵਾਲੇ ਥਣ ਆ ਬਹੁਤ ਵਧੀਆ, ਇਧਰੋਂ ਥੋੜਾ ਜਿਹਾ ਹਨੇਰਾ ਪੈਂਦਾ, ਬਾਕੀ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਪੁੱਛਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸ ਦਿਓ ਜੀ।
ਗੁਲਾਬ ਸਿੰਘ ਜੀ।
ਠੀਕ ਹੈ ਜੀ।
ਪਿੰਡ ਸੈਦੋਕੇ ਜੀ।
ਠੀਕ ਹੈ ਜੀ।
ਹਾਂ, ਫੋਨ ਨੰਬਰ ਹੈਗਾ 7696503665।
ਇੱਕ ਵਾਰੀ ਦੁਬਾਰੇ ਬੋਲ ਦਿਓ।
7696503665 ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, ਬਾਕੀ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਗਾ। ਤੇ ਬਾਈ ਦੱਸਿਓ ਵੀ ਸਭ ਤੋਂ ਪਹਿਲਾਂ ਤਾਂ ਵੀ ਮੱਝ ਇਹ ਆਪਣੇ ਘਰ ਦੀ ਹੀ ਆ ਨਾ?
ਘਰ ਦੀ ਮੱਝ ਆ ਜੀ, ਘਰ ਦੀ।
ਠੀਕ ਹੈ, ਤੇ ਇਸ ਵਾਰ ਇਹਨੇ ਤੀਜਾ ਸੂਆ ਸੂਣਾ?
ਤੀਜਾ ਸੂਆ ਸੂਣਾ ਜੀ।
ਠੀਕ ਹੈ, ਕਿੰਨੇ ਕੁ ਦਿਨ ਰਹਿੰਦੇ ਹੈਗੇ?
ਬਾਈ ਇੱਕ ਦੋ ਦਿਨ ਲਾਊਗੀ ਜੀ।
ਇੱਕ ਦੋ ਦਿਨ ਹੀ ਲਊਗੀ।
ਹਾਂਜੀ ਹਾਂਜੀ।
ਠੀਕ ਹੈ, ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਇਹਦਾ ਕਿੰਨਾ ਦੁੱਧ ਦਿੱਤਾ ਵਾ?
ਪਹਿਲਾਂ 15 ਲੀਟਰ ਦੁੱਧ ਦਿੱਤਾ ਜੀ।
ਦੂਜੇ ਸੂਏ 15 ਦਿੱਤਾ ਵਾ?
ਹਾਂਜੀ ਹਾਂਜੀ।
ਠੀਕ ਹੈ, ਤੇ ਇਸ ਵਾਰ ਕੀ ਉਮੀਦ ਹੈਗੀ?
ਇਹ ਵੀ 17-17 ਲੀਟਰ ਦੀ ਝਾਕ ਆ ਜੀ।
ਅੱਛਾ, ਇਸ ਵਾਰ 17 ਲੀਟਰ ਦੀ ਝਾਕ ਆ।
ਹਾਂਜੀ ਹਾਂਜੀ।
ਪਹਿਲੇ ਸੂਏ 15 ਦਿੱਤਾ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਟਾਈਮ ਦੇ ਗਈ ਸੀਗੀ ਬਾਈ?
ਦੁੱਧ ਲੰਮਾ ਟਾਈਮ ਦੇ ਗਈ।
ਤੇ ਦੁੱਧ ਲੰਮਾ ਟਾਈਮ ਦੇ ਗਈ ਸੀਗੀ।
ਹਾਂਜੀ।
ਠੀਕ ਹੈ, ਤੇ ਚੋਣ ਚਾਣ ਚ ਕਿਵੇਂ ਰਹੀ?
ਚੋਣ ਚ ਵਧ ਗਿਆ ਜੀ, ਲੋਟ ਆ ਜੀ।
ਸੀਲ ਹੈਗੀ?
ਹਾਂ, ਸੀਲ ਆ ਜੀ।
ਥਣਾਂ ਥੁਣਾ ਨੂੰ?
ਥਣਾਂ ਨੂੰ ਵੀ ਲੋਟ ਆ ਜੀ।
ਓਕੇ ਜਮਾ?
ਓਕੇ ਆ ਜੀ ਜਮਾ।
ਠੀਕ।
ਪਹਿਲੇ ਸੂਏ ਦੋ ਕੱਟੀਆਂ ਜੀ।
ਅੱਛਾ, ਪਹਿਲੇ ਸੂਏ ਦੀਆਂ ਕੱਟੀਆਂ ਗਈਆਂ?
ਹਾਂ, ਕੱਟੀਆਂ ਜੀ।
ਠੀਕ ਹੈ, ਆਹ ਖੜੀਆਂ ਇੱਧਰ ਹਨ?
ਹਾਂ, ਕੱਟੀਆਂ ਖੜੀਆਂ।
ਇੱਕ ਉਹ ਪਰਾਂ ਖੜੀ ਹੈ, ਇੱਕ ਆਹ ਖੜੀ ਹੈ।
ਇੱਕ ਇਹ ਖੜੀ ਹੈ।
ਅੱਛਾ, ਇਹ ਇਸੇ ਦੀਆਂ ਹੀ ਆ?
ਹਾਂਜੀ।
ਠੀਕ ਹੈ, ਤੇ ਜਿਹੜਾ ਬਈ ਇਹਦੇ ਟੀਕਾ ਲੱਗਿਆ ਵਾ, ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ?
ਟੀਕਾ ਵੀ ਵਧੀਆ ਚ ਭਰਾਇਆ ਬਾਈ, ਐ ਹੁਣ ਨਾਂ ਦਾ ਨਹੀਂ ਪਤਾ ਕਿਹੜਾ ਗਾ ਜੀ, ਉਹ ਪੁੱਛ ਕੇ ਪਤਾ ਲੱਗ ਜੂ ਜੀ।
ਅੱਛਾ, ਉਹ ਡਾਕਟਰ ਤੋਂ ਪੁੱਛ ਕੇ ਦੱਸ ਦੋਗੇ ਜੇ ਕਿਸੇ ਨੇ ਪੁੱਛਣਾ ਨਾ।
ਹਾਂ, ਪੁੱਛ ਕੇ ਦੱਸ ਦਾਂਗੇ।
ਲੱਗਿਆ ਵਾ ਜਾਣੀ ਚੰਗਾ ਵਾ?
ਹਾਂ, ਚੰਗਾ ਲੱਗਿਆ ਬਾਈ।
ਠੀਕ ਹੈ, ਤੇ ਮੁੱਲ ਕਿੰਨਾ ਕਰਦੇ ਆਪਾਂ?
ਮੁੱਲ 170 ਆ ਜੀ।
ਠੀਕ ਹੈ, ਮੌਕੇ ਤੇ ਹੋ ਜੂ ਮਾਣ ਤਾਣ ਨਾ?
ਹਾਂ, ਹੋਊ ਜੀ ਮਾਣ ਤਾਣ।
ਠੀਕ ਹੈ, ਤੇ ਖੋਲ ਕੇ ਇਹਦਾ ਗੇੜਾ ਦਵਾ ਦਿਓ।
ਠੀਕ ਹੈ ਜੀ।
ਲਓ ਵੀ ਦੋਸਤੋ, ਡਿਟੇਲ ਆਪਾਂ ਜੀ ਤੁਹਾਨੂੰ ਸਾਰੀ ਲੈਤੀ, ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਮੁੱਲ 170 ਆ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਕੱਦ ਕਾਠ ਚੰਗੇ ਦੇ ਵਿੱਚ ਹੈਗੀ, ਵੇਲ ਵੀ ਚੰਗੀ ਆ, ਬਾਕੀ ਥਣਾਂ ਦਾ ਸਾਈਜ਼ ਬਹੁਤ ਵਧੀਆ, ਚੰਗੀ ਸੰਭੀ ਪਲੀ ਆ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਆ, ਚੌੜਾਈ ਬਹੁਤ ਜ਼ਿਆਦਾ ਹੈਗੀ ਤੇ ਥਣਾਂ ਦਾ ਸਾਈਜ਼ ਵੀ ਬਹੁਤ ਜ਼ਿਆਦਾ ਚੰਗਾ ਹੈਗਾ ਤੇ ਢਾਂਚੇ ਦੀ ਖੁੱਲੀ ਡੁੱਲੀ ਹੈਗੀ। ਥਣ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਥਣਾਂ 'ਚ ਸਪੇਸ ਬਹੁਤ ਹੈਗੀ ਤੇ ਹਜੇ ਇਹਨੇ ਅਡਰ ਬਣਾਉਣਾ ਸਟਾਰਟ ਕਰਿਆ ਹੈਗਾ। ਮੈਂ ਤਾਂ ਵੀ ਦਿਨ ਹਜੇ ਲੈ ਜੂਗੀ, ਮੈਂ ਤਾਂ ਵੀ ਚੰਗਾ ਅਡਰ ਤਿਆਰ ਕਰੂਗੀ, ਪਰ ਰਹੂਗੀ ਬੰਦ ਹਵਾਨੇ ਦੇ ਵਿੱਚ। ਤੇ ਮੱਝ ਚੰਗੀ ਆ, ਵੱਡੀ ਆ। ਤੋਰ ਲਓ ਜੀ। ਬਾਕੀ ਫੇਸ ਦੇਖ ਸਕਦੇ ਹੋ, ਫੇਸ ਬਹੁਤ ਚੰਗਾ ਹੈਗਾ, ਸਾਰੇ ਪੱਖਾਂ ਤੋਂ ਹੀ ਚੰਗੀ ਆ, ਸੋਹਣੀ ਆ, ਸਾਫ ਸੁਥਰੀ ਹੈਗੀ। ਬਾਕੀ ਚੌੜਾਈ ਬਹੁਤ ਹੈਗੀ।
ਇਧਰ ਵੜ।
ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ ਆਪਦੀ, ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।